ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ 11ਵਾਂ ਅਧਿਆਇ, 6ਵਾਂ ਭਾਗ। ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਅੱਖਾਂ ਤੋਂ ਅੰਨ੍ਹੀ ਮਾਂ ਗੁਰਦੇਵ ਕੌਰ ਤੇ ਮਾਨਸਿਕ ਰੋਗੀ ਦੋ ਨੌਜਵਾਨ ਪੁੱਤਰ। ਜਲੰਧਰ ਸ਼ਹਿਰ ਦੀ ਬੁੱਕਲ ਵਿੱਚ ਇੱਕ ਪਿੰਡ ਹੈ, ਜਿੱਥੇ ਬਜ਼ੁਰਗ ਮਾਤਾ ਗੁਰਦੇਵ ਕੌਰ, ਜੋ ਅੱਖਾਂ ਤੋਂ ਅੰਨ੍ਹੀ ਹੈ, ਆਪਣੇ ਦੋ ਮਾਨਸਿਕ ਤੌਰ ਤੇ ਰੋਗੀ ਮੁੰਡਿਆਂ ਕਮਲਜੀਤ ਤੇ ਦੇਸਰਾਜ ਨਾਲ ਰਹਿੰਦੀ ਹੈ। ਮਾਤਾ ਦੇ ਪਤੀ ਗਿਆਨ ਚੰਦ ਦੀ ਮੌਤ ਹੋ ਚੁੱਕੀ ਹੈ। ਮਾਤਾ ਦਾ ਇੱਕ ਮੁੰਡਾ ਤੇ ਕੁੜੀ ਵੀ ਰੱਬ ਨੂੰ ਪਿਆਰੇ ਹੋ ਗਏ। ਇੱਕ ਕੁੜੀ ਵਿਆਹੀ ਹੋਈ ਹੈ। ਇਸ ਮਾਤਾ ਦੇ ਦੋਵੇਂ ਪੁੱਤਰ ਆਪਣੇ ਪਿਓ ਤੇ ਭੈਣ ਭਰਾ ਦੀ ਮੌਤ ਤੋਂ ਬਾਅਦ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ। ਪਹਿਲਾਂ ਉਹ ਇੱਕ ਫੈਕਟਰੀ ਵਿੱਚ ਕੰਮ ਕਰਦੇ ਸਨ, ਜਿੱਥੇ ਉਹ ਬੱਚਿਆਂ ਦੇ ਖੇਡਣ ਲਈ ਫੁੱਟਬਾਲ ਬਣਾਉਂਦੇ ਸਨ। ਹੁਣ ਇਹ ਦੋਵੇਂ ਨਕਾਰਾ ਹੋ ਕੇ ਘਰ ਬੈਠੇ ਹਨ। ਇਹਨਾਂ ਦੋਵਾਂ ਭਰਾਵਾਂ ਨੂੰ ਆਪਣੀ ਕੋਈ ਸੁੱਧ-ਬੁੱਧ ਨਹੀਂ ਹੈ। ਦੋਵੇਂ ਮੈਲੇ ਫਟੇ ਹੋਏ ਕੱਪੜੇ ਪਾਈ ਰੱਖਦੇ ਹਨ। ਅੱਖਾਂ ਤੋਂ ਅੰਨ੍ਹੀ ਬੁੱਢੀ ਮਾਂ ਔਖੀ ਸੌਖੀ ਰੋਟੀ ਬਣਾ ਦਿੰਦੀ ਹੈ ਤੇ ਇਹ ਖਾ ਲੈਂਦੇ ਹਨ। ਛੋਟਾ ਮੁੰਡਾ ਆਪਣੀ ਮਾਂ ਦੀਆਂ ਅੱਖਾਂ ਵਿੱਚ ਮੁੱਕੇ ਮਾਰਦਾ ਹੈ, ਜਿਸ ਕਰਕੇ ਉਸ ਦੀਆਂ ਅੱਖਾਂ ਦਾ ਬੁਰਾ ਹਾਲ ਹੋ ਗਿਆ। ਇਸ ਬਜ਼ੁਰਗ ਔਰਤ ਦੀਆਂ ਅੱਖਾਂ ਨੀਲੀਆਂ ਹਨ, ਜਿਨ੍ਹਾਂ ਵਿੱਚੋਂ ਪਾਣੀ ਵਗਦਾ ਰਹਿੰਦਾ ਹੈ। ਗੋਪੀ ਨਾਂ ਦਾ ਇੱਕ ਨੌਜਵਾਨ ਮੁੰਡਾ ਇਹਨਾਂ ਤਿੰਨਾਂ ਦੀ ਵੀਡੀਓ ਬਣਾ ਕੇ ਸ.ਗੁਰਪ੍ਰੀਤ ਸਿੰਘ ਨੂੰ ਭੇਜਦਾ ਹੈ ਤੇ ਉਹ ਆਪਣੀ ਟੀਮ ਨਾਲ ਇਹਨਾਂ ਨੂੰ ਸੁਪਨਿਆਂ ਦੇ ਘਰ ਲਿਜਾਣ ਲਈ ਇਸ ਪਿੰਡ ਪਹੁੰਚਦੇ ਹਨ, ਜਿੱਥੇ ਘਰ ਦੇ ਜੀਆਂ ਦਾ ਬੁਰਾ ਹਾਲ ਹੈ। ਉੱਥੇ ਘਰ ਵੀ ਗੰਦਗੀ ਨਾਲ ਭਰਿਆ ਪਿਆ ਹੈ। ਬਾਥਰੂਮ ਮਲ ਮੂਤਰ ਨਾਲ ਭਰੇ ਹੋਏ ਸੀ, ਜਿਵੇਂ ਪਾਈਪਾਂ ਗੰਦਗੀ ਭਰਨ ਨਾਲ ਜਾਮ ਹੋ ਚੁੱਕੀਆਂ ਹੋਣ। ਬਿਜਲੀ ਤੇ ਪਾਣੀ ਦਾ ਘਰ ਵਿੱਚ ਕੋਈ ਪ੍ਰਬੰਧ ਨਹੀਂ ਸੀ। ਪਾਣੀ ਵਾਲੀ ਮੋਟਰ ਵੀ ਖਰਾਬ ਹੋ ਚੁੱਕੀ ਸੀ। ਮੰਜੇ ਉੱਪਰ ਗੱਦਾ ਵੀ ਮੈਲ ਨਾਲ ਭਰਿਆ ਪਿਆ ਸੀ। ਘਰ ਵਿੱਚ ਪਏ ਸਮਾਨ ਦਾ ਵੀ ਬੁਰਾ ਹਾਲ ਸੀ। ਟੁੱਟੇ ਭਾਂਡੇ ਤੇ ਟੁੱਟੇ ਹੋਏ ਦਰਵਾਜ਼ੇ ਸਨ। ਇਹਨਾਂ ਕੋਲ 3-4 ਕਨਾਲ ਜ਼ਮੀਨ ਹੈ, ਜਿਸ ਦੀ ਆਮਦਨ ਨਾਲ ਇਹ ਰੋਟੀ ਖਾਂਦੇ ਸੀ। ਇਹਨਾਂ ਦੀ ਮਾਂ ਦੇਬੋ ਅੰਦਾਜ਼ੇ ਨਾਲ ਹੀ ਘਰ-ਬਾਰ ਘੁੰਮ ਲੈਂਦੀ ਤੇ ਆਪਣੀਆਂ ਰੱਖੀਆਂ ਚੀਜ਼ਾਂ ਲੱਭ ਲੈਂਦੀ। ਇਹ ਬਜ਼ੁਰਗ ਮਾਤਾ ਦੱਸਦੀ ਹੈ ਕਿ ਕੋਈ ਵੀ ਰਿਸ਼ਤੇਦਾਰ ਜਾਂ ਪਿੰਡ ਦੇ ਲੋਕ ਉਸ ਦੀ ਮਦਦ ਨਹੀਂ ਕਰਦੇ। ਜਦੋਂ ਸ.ਗੁਰਪ੍ਰੀਤ ਸਿੰਘ ਕਹਿੰਦੇ ਹਨ ਕਿ ਪਿੰਡ ਦਾ ਸਰਪੰਚ ਆਪਣੇ ਨਾਲ ਹੈ, ਇਹ ਤੁਹਾਡੀ ਮਦਦ ਕਰੇਗਾ, ਤਾਂ ਸਿੱਧੀ ਸਾਦੀ ਮਾਂ ਕਹਿੰਦੀ ਹੈ, ਇਸ ਤੋਂ ਸਾਡੀ ਮੋਟਰ ਤਾਂ ਠੀਕ ਕਰਵਾ ਨਹੀਂ ਹੋਈ, ਇਹ ਸਾਡੀ ਮਦਦ ਕੀ ਕਰੇਗਾ? ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਇਸ ਪਿੰਡ ਵਿੱਚ ਇਹ ਇੱਕੋ ਘਰ ਹੈ ਜਿਸ ਵਿੱਚ ਰਹਿੰਦੇ ਜੀਆਂ ਦੀ ਇਹ ਤਰਸਯੋਗ ਹਾਲਤ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਪੰਚ, ਹੋਰ ਮੋਹਤਬਰ ਲੋਕ ਜਾਂ ਪਿੰਡ ਦੇ ਵਸਨੀਕਾਂ ਨੇ ਇਹਨਾਂ ਤਿੰਨਾਂ ਦੀ ਕੋਈ ਮਦਦ ਕਿਉਂ ਨਹੀਂ ਕੀਤੀ?
ਪਿਛਲੇ 15-20 ਸਾਲਾਂ ਤੋਂ ਇਹ ਨਰਕ ਭਰੀ ਜ਼ਿੰਦਗੀ ਜਿਉ ਰਹੇ ਹਨ। ਸਾਡੇ ਵਿੱਚੋਂ ਜਜ਼ਬਾਤ, ਅਹਿਸਾਸ ਖਤਮ ਹੋ ਚੁੱਕੇ ਹਨ। ਇਸੇ ਲਈ ਕਿਸੇ ਦਾ ਦੁੱਖ ਦਰਦ ਦੇਖ ਕੇ ਸਾਡਾ ਮਨ ਪਿਘਲਦਾ ਨਹੀਂ, ਸਾਡਾ ਦਿਲ ਰੋਂਦਾ ਨਹੀਂ। ਅਸੀਂ ਕਿਸੇ ਦੀ ਮਦਦ ਕਰਨ ਲਈ ਤਿਆਰ ਨਹੀਂ ਹੁੰਦੇ। ਇਹਨਾਂ ਦੇ ਘਰ ਦਾ ਸਮਾਨ ਗਲਿਆ ਪਿਆ ਹੈ, ਫਰਿੱਜ ਦਾ ਬੁਰਾ ਹਾਲ ਹੈ, ਟੈਲੀਫੋਨ ਦਾ ਕਨੈਕਸ਼ਨ ਕੱਟਿਆ ਹੋਇਆ ਹੈ, ਚੂਹਿਆਂ ਨੇ ਰਸੋਈ ਵਿੱਚ ਖੁੱਡਾਂ ਬਣਾਈਆਂ ਹੋਈਆਂ ਹਨ, ਸਿੰਕ ਟੁੱਟਾ ਪਿਆ ਹੈ, ਪਰੰਤੂ ਕਿਸੇ ਵੀ ਪਿੰਡ ਵਾਸੀ, ਇੱਥੋਂ ਤੱਕ ਕਿ ਸਰਪੰਚ ਨੇ ਵੀ ਆ ਕੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ। ਇਸ ਪਦਾਰਥਵਾਦੀ ਯੁੱਗ ਵਿੱਚ ਮਨੁੱਖਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਹਨ। ਜਾਗਦੀਆਂ ਜ਼ਮੀਰਾਂ ਵਾਲੇ ਲੋਕ ਵਿਰਲੇ ਹੀ ਰਹਿ ਗਏ ਹਨ। ਜਦੋਂ ਬਜ਼ੁਰਗ ਮਾਂ ਗੁਰਦੇਵ ਕੌਰ ਨੂੰ ਸਰਦਾਰ ਗੁਰਪ੍ਰੀਤ ਸਿੰਘ ਕਹਿੰਦੇ ਹਨ, ਮਾਂ, ਅਸੀਂ ਤੇਰੇ ਪੁੱਤ ਬਣ ਕੇ ਤੇਰੀ ਮਦਦ ਕਰਨ ਆਏ ਹਾਂ, ਤੂੰ ਆਪਣੇ ਦੋਹਾਂ ਪੁੱਤਾਂ ਨੂੰ ਲੈ ਕੇ ਸਾਡੇ ਨਾਲ ਚੱਲ, ਅਸੀਂ ਇਹਨਾਂ ਦੋਵਾਂ ਦਾ ਇਲਾਜ ਕਰਾ ਦਿਆਂਗੇ, ਫਿਰ ਤੂੰ ਇਹਨਾਂ ਦੋਵਾਂ ਦੇ ਵਿਆਹ ਕਰੀਂ, ਇਸ ਘਰ ਵਿੱਚ ਤੇਰੇ ਪੋਤੇ ਪੋਤੀਆਂ ਖੇਡਣਗੇ। ਤਾਂ ਇਹ ਮਾਂ ਜਾਣ ਲਈ ਤਿਆਰ ਹੋ ਜਾਂਦੀ ਹੈ। ਅੰਦਾਜ਼ੇ ਨਾਲ ਟੋਹ ਟੋਹ ਕੇ ਆਪਣਾ ਸੂਟ ਤੇ ਆਪਣੇ ਮੁੰਡਿਆਂ ਦੇ ਕੱਪੜੇ ਟਰੰਕ ਵਿੱਚੋਂ ਕੱਢ ਲੈਂਦੀ ਹੈ। ਘਰ ਦਾ ਸਮਾਨ, ਭਾਂਡੇ, ਗੱਦਾ, ਮੰਜਾ, ਬਿਸਤਰਾ ਸੰਭਾਲਣ ਲਈ ਕਹਿੰਦੀ ਹੈ, ਅੰਦਰ ਰਖਵਾਉਂਦੀ ਹੈ। ਬੁੱਢੀ ਮਾਂ ਨੂੰ ਜਾਣ ਵੇਲੇ ਘਰ ਦਾ ਫਿਕਰ ਹੁੰਦਾ ਹੈ। ਫਿਰ ਉਹ ਘਰ ਨੂੰ ਜੰਦਰਾ ਲਾਉਣ ਲਈ ਇੱਕ ਗਲਾਸ ਵਿੱਚ ਰੱਖਿਆ ਜਿੰਦਾ ਕੱਢਦੀ ਹੈ। ਅੱਖਾਂ ਤੋਂ ਅੰਨ੍ਹੀ ਇਹ ਮਾਂ ਅੱਖਾਂ ਵਾਲਿਆਂ ਨਾਲੋਂ ਵੀ ਜ਼ਿਆਦਾ ਦੇਖਦੀ ਹੈ ਤੇ ਅੰਦਾਜ਼ੇ ਨਾਲ ਹੀ ਸਾਰੀਆਂ ਚੀਜ਼ਾਂ ਲੱਭ ਲੈਂਦੀ ਹੈ। ਜਿਉਂਦੇ ਜੀ ਘਰ ਛੱਡਣਾ ਆਸਾਨ ਨਹੀਂ ਹੁੰਦਾ। ਘਰ ਛੱਡਣ ਵੇਲੇ ਬੁੱਢੀ ਮਾਂ ਰੋਂਦੀ ਹੈ, ਕੀਰਨੇ ਪਾਉਂਦੀ ਹੈ। ਇਹਨਾਂ ਤਿੰਨਾਂ ਨੂੰ ਗੱਡੀ ਵਿੱਚ ਬਿਠਾ ਕੇ ਸਰਦਾਰ ਗੁਰਪ੍ਰੀਤ ਸਿੰਘ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਆਉਂਦੇ ਹਨ। ਗੁਰੂ ਕੀ ਨਗਰੀ ਅੰਮ੍ਰਿਤਸਰ ਵਿੱਚ ਅਲਫ ਨੰਗੀ ਘੁੰਮਦੀ ਮੁਟਿਆਰ ਖੁਸ਼ਬੂ। 20-25 ਸਾਲ ਦੀ ਮੁਟਿਆਰ ਖੁਸ਼ਬੂ ਵਾਰਾਣਸੀ ਤੋਂ 200 ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਆਪਣੀ ਮਾਂ ਨਾਲ ਰਹਿੰਦੀ ਸੀ। ਇਸ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਇਸ ਦੀਆਂ ਚਾਰ ਹੋਰ ਭੈਣਾਂ ਹਨ ਜੋ ਵਿਆਹੀਆਂ ਹੋਈਆਂ ਹਨ। ਉਹਨਾਂ ਵਿੱਚੋਂ ਇੱਕ ਭੈਣ ਦਾ ਪਤੀ ਵੀ ਇਸ ਦੁਨੀਆ ਤੋਂ ਕੂਚ ਕਰ ਗਿਆ ਤੇ ਉਹ ਵਿਧਵਾ ਕੁੜੀ ਆਪਣੀ ਮਾਂ ਕੋਲ ਰਹਿੰਦੀ ਹੈ। ਖੁਸ਼ਬੂ ਪਹਿਲਾਂ ਬਿਲਕੁਲ ਠੀਕ ਸੀ, ਫਿਰ ਇਸ ਦਾ ਅਚਾਨਕ ਦਿਮਾਗੀ ਸੰਤੁਲਨ ਵਿਗੜ ਗਿਆ। ਘਰ ਦੀਆਂ ਚੀਜ਼ਾਂ ਭੰਨਣ ਤੋੜਨ ਲੱਗ ਪਈ ਤੇ ਆਪਣੀ ਮਾਂ ਨੂੰ ਮਾਰਨ ਲੱਗ ਪਈ। ਇੱਕ ਵਾਰੀ ਇਹ ਘਰੋਂ ਭੱਜ ਗਈ। ਮਾਂ ਨੇ ਇਸ ਨੂੰ ਬਹੁਤ ਲੱਭਿਆ ਪਰ ਇਹ ਨਾ ਮਿਲੀ। ਮਾਂ ਇਸ ਦੀ ਯਾਦ ਵਿੱਚ ਰੋਂਦੀ ਰਹਿੰਦੀ। ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਕਿਸੇ ਦਾ ਫੋਨ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਆਉਂਦਾ ਹੈ ਕਿ ਇੱਕ ਅਲਫ ਨਗਨ ਨੌਜਵਾਨ ਕੁੜੀ ਸੜਕ ਤੇ ਘੁੰਮ ਰਹੀ ਹੈ। ਫਿਰ ਕਿਸੇ ਔਰਤ ਵੱਲੋਂ ਉਸ ਦੀ ਵੀਡੀਓ ਬਣਾ ਕੇ ਭੇਜੀ ਗਈ। ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਦੇ ਇੱਕ ਮੈਂਬਰ ਪ੍ਰਿੰਸ ਨੂੰ ਅੰਮ੍ਰਿਤਸਰ ਫੋਨ ਕਰਦੇ ਹਨ ਕਿ ਉਹ ਜਾ ਕੇ ਉਹਨਾਂ ਨੂੰ ਉਸ ਕੁੜੀ ਬਾਰੇ ਪਤਾ ਕਰਕੇ ਸਾਰਾ ਕੁਝ ਦੱਸੇ।
ਉਸ ਦਿਨ ਮੀਂਹ ਪੈ ਰਿਹਾ ਸੀ ਤੇ ਇਹ ਨੌਜਵਾਨ ਕੁੜੀ ਸੜਕ ਤੇ ਬਿਨਾਂ ਕੱਪੜਿਆਂ ਤੋਂ ਘੁੰਮ ਰਹੀ ਸੀ। ਉਸ ਦੀਆਂ ਲੱਤਾਂ ਤੇ ਪੈਰ ਖੂਨ ਨਾਲ ਲਿਬੜੇ ਹੋਏ ਸੀ। ਰਣਜੀਤ ਕੌਰ ਨਾਮ ਦੀ ਇੱਕ ਔਰਤ ਜੋ ਆਟੋ ਵਿੱਚ ਬੈਠੀ ਜਾ ਰਹੀ ਸੀ, ਉਸ ਦੀ ਨਜ਼ਰ ਇਸ ਅਲਫ ਨੰਗੀ ਕੁੜੀ ਤੇ ਜਦੋਂ ਪਈ ਤਾਂ ਉਸ ਦਾ ਮਨ ਬਹੁਤ ਦੁਖੀ ਹੋਇਆ। ਉਸਨੇ ਦੇਖਿਆ ਕਿ ਉਹ ਕੁੜੀ ਥਾਣੇ ਦੇ ਅੰਦਰ, ਜੋ ਸੁਲਤਾਨ ਵਿੰਡ ਰੋਡ ਬੀ ਡਿਵੀਜ਼ਨ ਥਾਣਾ ਤੇ ਸਥਿਤ ਹੈ, ਜਾ ਰਹੀ ਹੈ। ਉਹ ਔਰਤ ਤੇਜ਼ੀ ਨਾਲ ਆਟੋ 'ਚ ਉਤਰੀ ਤੇ ਚਰਚ ਦੇ ਅੰਦਰ ਜਾ ਕੇ ਉੱਥੋਂ ਇੱਕ ਸੂਟ ਲੈ ਕੇ ਆਈ ਤਾਂ ਜੋ ਉਸ ਲੜਕੀ ਨੂੰ ਪਹਿਨਾਇਆ ਜਾ ਸਕੇ। ਜਦੋਂ ਉਹ ਸੂਟ ਲੈ ਕੇ ਥਾਣੇ ਦੇ ਅੰਦਰ ਗਈ ਤਾਂ ਉੱਥੇ ਜਾ ਕੇ ਉਸ ਕੁੜੀ ਬਾਰੇ ਪੁੱਛਿਆ ਤਾਂ ਥਾਣੇ ਵਿੱਚ ਮੌਜੂਦ ਕਰਮਚਾਰੀਆਂ ਨੇ ਕਿਹਾ ਕਿ ਅਸੀਂ ਉਸ ਨੂੰ ਇੱਥੋਂ ਭਜਾ ਦਿੱਤਾ ਹੈ। ਉਹ ਔਰਤ ਥਾਣੇ ਤੋਂ ਬਾਹਰ ਆਈ ਤੇ ਉਸਨੇ ਆਲੇ ਦੁਆਲੇ ਦੂਰ ਤੱਕ ਆਪਣੀ ਨਜ਼ਰ ਘੁਮਾਈ। ਉਸ ਨੂੰ ਮੀਂਹ ਵਿੱਚ ਭਿੱਜਦੀ ਜਾਂਦੀ ਉਹ ਮੁਟਿਆਰ ਨੰਗੀ ਕੁੜੀ ਸੜਕ ਤੇ ਜਾਂਦੀ ਦਿਖਾਈ ਦਿੱਤੀ। ਹੁਣ ਪ੍ਰਿੰਸ ਨਾਮ ਦਾ ਉਹ ਨੌਜਵਾਨ ਵੀ ਉੱਥੇ ਪੁੱਜ ਚੁੱਕਾ ਸੀ, ਜਿਸ ਨੂੰ ਸਰਦਾਰ ਗੁਰਪ੍ਰੀਤ ਸਿੰਘ ਨੇ ਜਾਣ ਲਈ ਕਿਹਾ ਸੀ। ਰਣਜੀਤ ਕੌਰ ਤੇ ਪ੍ਰਿੰਸ ਦੋਹਾਂ ਨੇ ਮਿਲ ਕੇ ਬੜੀ ਮੁਸ਼ਕਲ ਨਾਲ ਉਸ ਕੁੜੀ ਦੇ ਕੱਪੜੇ ਪਵਾਏ ਤੇ ਸਿਰ ਉੱਤੇ ਚੁੰਨੀ ਦਿੱਤੀ। ਪ੍ਰਿੰਸ ਵਾਰ-ਵਾਰ ਉਸ ਦੇ ਸਿਰ ਤੇ ਚੁੰਨੀ ਦੇ ਰਿਹਾ ਸੀ ਤੇ ਉਹ ਚੁੰਨੀ ਲਾਹ ਲਾਹ ਕੇ ਸੁੱਟ ਰਹੀ ਸੀ। ਜਿਹੜਾ ਵੀ ਉਸ ਦੇ ਨੇੜੇ ਜਾਂਦਾ, ਉਸ ਨੂੰ ਮਾਰਦੀ ਤੇ ਗੰਦੀਆਂ ਗਾਲਾਂ ਕੱਢਦੀ। ਸਰਦਾਰ ਗੁਰਪ੍ਰੀਤ ਸਿੰਘ ਦੇ ਕਹਿਣ ਤੇ ਉਹਨਾਂ ਦੋਹਾਂ ਨੇ ਉੱਥੋਂ ਐਂਬੂਲੈਂਸ ਕੀਤੀ ਤੇ ਉਸ ਨੂੰ ਸੁਪਨਿਆਂ ਦੇ ਘਰ ਲਿਜਾਣ ਲਈ ਬੜੀ ਮੁਸ਼ਕਲ ਨਾਲ ਗੱਡੀ ਵਿੱਚ ਬਿਠਾਇਆ। ਉਹ ਗੱਡੀ ਵਿੱਚ ਬੈਠੀ ਜਦੋਂ ਆਪਣੇ ਕੱਪੜੇ ਉਤਾਰਨ ਲੱਗੀ ਤੇ ਲੱਤਾਂ ਬਾਹਾਂ ਚਲਾਉਣ ਲੱਗੀ ਤਾਂ ਉਹਨਾਂ ਨੇ ਉਸ ਦੀਆਂ ਬਾਹਾਂ ਤੇ ਲੱਤਾਂ ਬੰਨ੍ਹ ਦਿੱਤੀਆਂ, ਪਰ ਉਹ ਗਾਲਾਂ ਕੱਢਦੀ ਗਈ। ਸੁਪਨਿਆਂ ਦੇ ਘਰ ਆ ਕੇ ਜਦੋਂ ਉਸ ਨੂੰ ਗੱਡੀ ਵਿੱਚੋਂ ਉਤਾਰਨ ਲੱਗੇ, ਉਸਨੇ ਫਿਰ ਆਪਣੇ ਕੱਪੜੇ ਉਤਾਰ ਦਿੱਤੇ। ਰਣਜੀਤ ਭੈਣ ਦੇ ਨਾਲ ਕੁਝ ਹੋਰ ਔਰਤਾਂ ਨੇ ਉਸ ਦੇ ਕੱਪੜੇ ਪਵਾਏ। ਜਦੋਂ ਉਸ ਨੂੰ ਗੱਡੀ ਵਿੱਚੋਂ ਬਾਹਰ ਕੱਢਿਆ ਤੇ ਪਾਣੀ ਪੀਣ ਲਈ ਦਿੱਤਾ ਤਾਂ ਉਸਨੇ ਪੀਣ ਵਾਲਾ ਗਲਾਸ ਪਰਾਂ ਵਗਾ ਮਾਰਿਆ। ਉਹ ਥੱਲੇ ਜ਼ਮੀਨ ਤੇ ਬੈਠ ਗਈ। ਜਿਹੜਾ ਉਸ ਕੋਲ ਜਾਂਦਾ ਜਾਂ ਕੁਝ ਪੁੱਛਣ ਦੀ ਕੋਸ਼ਿਸ਼ ਕਰਦਾ, ਉਹ ਉਸ ਨੂੰ ਮਾਰਦੀ ਤੇ ਗਾਲਾਂ ਕੱਢਦੀ। ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਨੂੰ ਇੱਕ ਕਾਪੀ ਤੇ ਪੈਨ ਫੜਾਇਆ ਤੇ ਕਿਹਾ ਕਿ ਇਸ ਉੱਪਰ ਆਪਣਾ ਨਾਮ ਤੇ ਐਡਰੈਸ ਲਿਖ। ਉਸ ਕੁੜੀ ਨੇ ਕਾਪੀ ਤੇ ਪੈਨ ਵੀ ਸੁੱਟ ਦਿੱਤੇ। ਉਸ ਨੇ ਸਰਦਾਰ ਗੁਰਪ੍ਰੀਤ ਸਿੰਘ ਤੇ ਵੀ ਹੱਥ ਚੁੱਕਿਆ। ਉਹਨਾਂ ਦੇ ਮਾਤਾ ਜੀ ਤੇ ਉੱਥੇ ਖਲੋਤੀਆਂ ਹੋਰ ਔਰਤਾਂ ਨੂੰ ਵੀ ਮਾਰਨ ਪਈ। ਇੱਥੇ ਹੀ ਬਸ ਨਹੀਂ, ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪੁੱਜ ਚੁੱਕਾ ਸੀ ਤੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ। ਉਸਨੇ ਪੂਰੇ ਜ਼ੋਰ ਨਾਲ ਜਿੰਨੀਆਂ ਕੁਰਸੀਆਂ ਉੱਥੇ ਪਈਆਂ ਸਨ, ਉਹ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਉਸਨੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਬਹੁਤ ਭੱਦੀ ਸ਼ਬਦਾਵਲੀ ਬੋਲੀ, ਜੋ ਇੱਥੇ ਨਹੀਂ ਕਹੀ ਜਾ ਸਕਦੀ। ਸੁਪਨਿਆਂ ਦੇ ਘਰ ਇੱਕ ਵਲੰਟੀਅਰ ਜਿਸ ਨੇ ਟੋਪੀ ਪਾਈ ਹੋਈ ਸੀ, ਉਸ ਨੂੰ ਦੇਖਦੇ ਸਾਰ ਉਸਨੇ ਆਪਣੀ ਕਮੀਜ਼ ਦੀਆਂ ਬਾਹਾਂ ਉੱਪਰ ਨੂੰ ਕੀਤੀਆਂ ਤੇ ਉੱਥੇ ਪਿਆ ਸਟੂਲ ਉਸ ਵੱਲ ਵਗਾ ਕੇ ਮਾਰਿਆ ਤੇ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਈ। ਉਸਨੇ ਜਿਹੜੀਆਂ ਗਾਲਾਂ ਕੱਢੀਆਂ ਤੇ ਸ਼ਬਦਾਵਲੀ ਵਰਤੀ, ਉਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਕੁਝ ਦਰਿੰਦਿਆਂ ਨੇ ਉਸ ਨਾਲ ਬਲਾਤਕਾਰ ਕੀਤਾ ਹੈ। ਫਿਰ ਉਹ ਬਾਹਰ ਗੇਟ ਵੱਲ ਚਲੀ ਗਈ। ਸਰਦਾਰ ਗੁਰਪ੍ਰੀਤ ਸਿੰਘ ਦੇ ਨਾਲ ਤਿੰਨ ਹੋਰ ਵਲੰਟੀਅਰਾਂ ਨੇ ਉਸ ਨੂੰ ਬੜੀ ਮੁਸ਼ਕਲ ਨਾਲ ਫੜ ਕੇ ਲਿਆਂਦਾ। ਫਿਰ ਉਹ ਫਰਸ਼ ਤੇ ਲੇਟ ਕੇ ਉੱਚੀ ਉੱਚੀ ਰੋਣ ਲੱਗ ਪਈ। ਉਸ ਨੂੰ ਫਰਸ਼ ਤੋਂ ਉਠਾ ਕੇ ਕੁਰਸੀ ਤੇ ਬਿਠਾਇਆ ਗਿਆ। ਉਸ ਨੂੰ ਚਾਹ ਦੇ ਨਾਲ ਸਮੋਸੇ ਖਾਣ ਨੂੰ ਦਿੱਤੇ ਗਏ। ਉਸਨੇ ਫਟਾਫਟ ਦੋ ਸਮੋਸੇ ਖਾ ਲਏ ਤੇ ਚਾਹ ਵੀ ਪੀ ਲਈ। ਬਾਅਦ ਵਿੱਚ ਉਸ ਨੂੰ ਨੁਹਾਇਆ ਗਿਆ ਤੇ ਉਸ ਦਾ ਇਲਾਜ ਸ਼ੁਰੂ ਕੀਤਾ ਗਿਆ। ਜਦੋਂ ਉਹ ਠੀਕ ਹੋ ਗਈ ਤਾਂ ਉਸਨੇ ਆਪਣਾ ਨਾਮ ਖੁਸ਼ਬੂ ਦੱਸਿਆ।
ਆਪਣੀ ਮਾਤਾ ਦਾ ਨਾਮ ਵਿਦਿਆਵਤੀ ਤੇ ਘਰ ਦਾ ਪੂਰਾ ਐਡਰੈਸ ਦੱਸਿਆ। ਉਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ YouTube ਤੇ ਪਾ ਦਿੱਤੀ ਗਈ। ਇਹ ਵੀਡੀਓ ਉਸੇ ਪਿੰਡ ਦੇ ਇੱਕ ਨੌਜਵਾਨ ਜੋ ਕਰਿਆਨੇ ਦੀ ਦੁਕਾਨ ਕਰਦਾ ਸੀ ਨੇ ਦੇਖ ਲਈ ਤੇ ਖੁਸ਼ਬੂ ਦੇ ਘਰ ਜਾ ਕੇ ਉਸ ਦੀ ਮੰਮੀ ਨੂੰ ਉਸ ਬਾਰੇ ਦੱਸਿਆ। ਉਹ ਸਰਦਾਰ ਗੁਰਪ੍ਰੀਤ ਸਿੰਘ ਨਾਲ ਗੱਲ ਕਰਦੇ ਹਨ। ਉਹਨਾਂ ਨੂੰ ਸੁਪਨਿਆਂ ਦੇ ਘਰ ਆਉਣ ਲਈ ਕਿਹਾ ਜਾਂਦਾ ਹੈ। ਖੁਸ਼ਬੂ ਦੀ ਮੰਮੀ ਕਹਿੰਦੀ ਹੈ ਕਿ ਉਹਨਾਂ ਕੋਲ ਇੰਨੀ ਦੂਰ ਆਉਣ ਲਈ ਪੈਸੇ ਨਹੀਂ ਹਨ। ਸਰਦਾਰ ਗੁਰਪ੍ਰੀਤ ਸਿੰਘ ਉਸ ਦੀ ਮੰਮੀ ਦਾ ਅਕਾਊਂਟ ਨੰਬਰ ਪੁੱਛ ਕੇ ਉਸ ਵਿੱਚ 5000 ਰੁਪਏ ਪਾ ਦਿੰਦੇ ਹਨ। ਫਿਰ ਉਹ ਭਾਗਾਂ ਵਾਲਾ ਦਿਨ, ਜਿਸ ਦਿਨ ਵਿਸਾਖੀ ਦਾ ਤਿਉਹਾਰ ਸੀ, ਉਸ ਦੀ ਮੰਮੀ ਆਪਣੇ ਜਵਾਈ ਦੇ ਭਰਾ ਨਾਲ ਹਸਨਪੁਰ ਸੁਪਨਿਆਂ ਦੇ ਘਰ ਪਹੁੰਚ ਜਾਂਦੀ ਹੈ। ਕੁਦਰਤ ਦਾ ਕਰਿਸ਼ਮਾ ਦੇਖੋ ਕਿ ਉਹ ਵੀ ਆ ਕੇ ਉਸੇ ਜਗ੍ਹਾ ਤੇ ਬੈਠਦੀ ਹੈ ਜਿੱਥੇ ਪਹਿਲੇ ਦਿਨ ਆ ਕੇ ਖੁਸ਼ਬੂ ਬੈਠੀ ਸੀ ਤੇ ਕੁਰਸੀਆਂ ਚੁੱਕ ਕੇ ਮਾਰਦੀ ਸੀ। ਖੁਸ਼ਬੂ ਜਦੋਂ ਆਪਣੀ ਮਾਂ ਨੂੰ ਮਿਲਦੀ ਹੈ ਤਾਂ ਉਸ ਦੀ ਮਾਂ ਉਸ ਨੂੰ ਗਲਵੱਕੜੀ ਪਾ ਕੇ ਰੋਂਦੀ ਹੈ। ਖੁਸ਼ਬੂ ਦੀਆਂ ਅੱਖਾਂ ਵਿੱਚ ਵੀ ਅੱਥਰੂ ਆ ਜਾਂਦੇ ਹਨ। ਖੁਸ਼ਬੂ ਆਪਣੀ ਅੰਮਾ ਦੇ ਨਾਲ ਆਪਣੇ ਪਿੰਡ ਜਾਣ ਲਈ ਉਤਾਵਲੀ ਹੈ। ਸਰਦਾਰ ਗੁਰਪ੍ਰੀਤ ਸਿੰਘ ਉਸ ਨੂੰ ਕਹਿੰਦੇ ਹਨ, ਤੂੰ ਇੱਥੇ ਆਪਣੇ ਭਰਾ ਕੋਲ ਰਹਿ, ਤੇਰਾ ਵਿਆਹ ਕਰਾਂਗੇ, ਤੈਨੂੰ ਸਾਰਾ ਕੁਝ ਦਿਆਂਗੇ। ਇਹ ਸੁਣ ਕੇ ਉਹ ਕਹਿੰਦੀ ਹੈ, ਇਹ ਮੇਰਾ ਘਰ ਨਹੀਂ ਹੈ, ਮੈਂ ਇੱਥੇ ਕਿਉਂ ਰਹਾਂ? ਮੈਂ ਆਪਣੀ ਅੰਮਾ ਨਾਲ ਆਪਣੇ ਘਰ ਜਾਵਾਂਗੀ। ਉਹਨਾਂ ਨੂੰ ਇਹ ਕਿਹਾ ਗਿਆ ਕਿ ਉਹ ਮਹੀਨੇ ਬਾਅਦ ਆ ਕੇ ਦਵਾਈ ਜ਼ਰੂਰ ਲੈ ਕੇ ਜਾਣ, ਨਹੀਂ ਤਾਂ ਇਹ ਬਿਮਾਰੀ ਦੁਬਾਰਾ ਹੋ ਜਾਵੇਗੀ। ਖੁਸ਼ਬੂ ਕਹਿੰਦੀ ਹੈ ਕਿ ਉਹਨਾਂ ਨੂੰ ਕਿਰਾਇਆ ਭੇਜ ਦੇਣਾ, ਉਹ ਦਵਾਈ ਲੈਣ ਆ ਜਾਣਗੇ। ਸਰਦਾਰ ਗੁਰਪ੍ਰੀਤ ਸਿੰਘ ਉਸ ਨਾਲ ਵਾਅਦਾ ਕਰਦੇ ਹਨ ਕਿ ਉਹ ਕਿਰਾਇਆ ਭੇਜ ਦਿਆ ਕਰਨਗੇ, ਇੱਕ ਛੋਟਾ ਜਿਹਾ ਮੋਬਾਈਲ ਵੀ ਉਸ ਨੂੰ ਲੈ ਕੇ ਦੇਣਗੇ। ਉੱਥੋਂ ਚੱਲਣ ਵੇਲੇ ਫੋਨ ਕਰ ਦਿੱਤਾ, ਫਿਰ ਸਟੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਫੋਨ ਕਰ ਦਿੱਤਾ, ਤੁਹਾਨੂੰ ਲੈਣ ਲਈ ਸਟੇਸ਼ਨ ਤੇ ਗੱਡੀ ਭੇਜ ਦਿਆਂਗੇ। ਦਵਾਈ ਲੈ ਕੇ ਉਸੇ ਦਿਨ ਜਾਂ ਰਾਤ ਰਹਿ ਕੇ ਦੂਜੇ ਦਿਨ ਤੁਸੀਂ ਚਲੇ ਜਾਇਆ ਕਰੋ। ਖੁਸ਼ਬੂ ਦੀ ਮਾਂ ਸਰਦਾਰ ਗੁਰਪ੍ਰੀਤ ਸਿੰਘ ਦੇ ਪੈਰੀਂ ਹੱਥ ਲਾਉਂਦਿਆਂ ਕਹਿੰਦੀ ਹੈ, ਤੁਸੀਂ ਸਾਡੇ ਲਈ ਭਗਵਾਨ ਹੋ। ਇਹ ਸੁਣ ਕੇ ਸਰਦਾਰ ਗੁਰਪ੍ਰੀਤ ਸਿੰਘ ਕਹਿੰਦੇ ਹਨ, ਭਗਵਾਨ ਤਾਂ ਭਗਵਾਨ ਹੈ, ਮੈਂ ਭਗਵਾਨ ਕਿਵੇਂ ਹੋ ਸਕਦਾ ਹਾਂ? ਸਾਡੀ ਡਿਊਟੀ ਜੋ ਭਗਵਾਨ ਨੇ ਲਾਈ ਹੈ, ਅਸੀਂ ਤਾਂ ਉਹੀ ਨਿਭਾਈ ਹੈ। ਇਸ ਤਰ੍ਹਾਂ ਖੁਸ਼ਬੂ ਠੀਕ ਹੋ ਕੇ ਆਪਣੀ ਅੰਮਾ ਨਾਲ ਆਪਣੇ ਪਿੰਡ ਚਲੀ ਜਾਂਦੀ ਹੈ। ਖੁਸ਼ਬੂ ਦੇ ਕੇਸ ਦਾ ਜੇ ਨਿਰੀਖਣ ਕੀਤਾ ਜਾਵੇ ਤਾਂ ਪਤਾ ਲੱਗਦਾ ਕਿ ਇੱਥੇ ਪੁਲਿਸ ਨੇ ਆਪਣਾ ਰੋਲ ਠੀਕ ਤਰ੍ਹਾਂ ਨਹੀਂ ਨਿਭਾਇਆ। ਇੱਕ ਨੌਜਵਾਨ ਕੁੜੀ ਅਲਫ ਨੰਗੀ ਮੀਂਹ ਪੈਂਦੇ ਵਿੱਚ ਕੰਬਦੀ ਹੋਈ ਜਦੋਂ ਥਾਣੇ ਅੰਦਰ ਜਾਂਦੀ ਹੈ ਤਾਂ ਉਸ ਨੂੰ ਤਨ ਢੱਕਣ ਲਈ ਕੱਪੜਾ ਦੇਣਾ ਚਾਹੀਦਾ ਸੀ ਤੇ ਉਸ ਕੋਲੋਂ ਪੁੱਛਣਾ ਚਾਹੀਦਾ ਸੀ ਕਿ ਉਸ ਦੀ ਇਹ ਹਾਲਤ ਕਿਸ ਨੇ ਕੀਤੀ ਹੈ ਤੇ ਉਹ ਕਿੱਥੋਂ ਆਈ। ਇਹ ਕੁਝ ਪੁੱਛਣ ਦੀ ਬਜਾਏ ਉਸ ਨੂੰ ਦਬਕਾ ਮਾਰ ਕੇ ਥਾਣੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਪੁਲਿਸ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਨੌਜਵਾਨ ਕੁੜੀ ਅਲਫ ਨੰਗੀ ਮੀਂਹ ਵਿੱਚ ਸੜਕ ਤੇ ਘੁੰਮ ਰਹੀ ਹੈ। ਐਨੇ ਲੋਕ ਸੜਕ ਤੇ ਜਾ ਰਹੇ ਹਨ, ਕਿਸੇ ਦੀ ਜ਼ਮੀਰ ਨਹੀਂ ਜਾਗੀ ਕਿ ਉਸ ਕੁੜੀ ਨੂੰ ਤਨ ਢੱਕਣ ਲਈ ਕੱਪੜੇ ਦੇ ਦਈਏ। ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ। ਰਣਜੀਤ ਕੌਰ ਦੀ ਜ਼ਮੀਰ ਜਾਗੀ, ਉਸ ਦਾ ਦਿਲ ਜਵਾਨ ਕੁੜੀ ਨੂੰ ਨੰਗਿਆਂ ਸੜਕ ਤੇ ਘੁੰਮਦਿਆਂ ਦੇਖ ਕੇ ਕੁਰਲਾਇਆ। ਉਸਨੇ ਕੱਪੜੇ ਲਿਆ ਕੇ ਉਸ ਕੁੜੀ ਨੂੰ ਪਵਾਏ। ਰਣਜੀਤ ਕੌਰ ਨੂੰ ਉਸਦੇ ਇਸ ਨੇਕ ਤੇ ਸਾਹਸੀ ਕਾਰਜ ਲਈ ਸਲਾਮ ਹੈ। ਸੁਪਨਿਆਂ ਦੇ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਹੱਕਦਾਰ ਹੈ, ਜੋ ਇਹ ਮਨੁੱਖਤਾ ਦੀ ਸੇਵਾ ਦਾ ਕਾਰਜ ਪੂਰੀ ਮਿਹਨਤ ਤੇ ਇਮਾਨਦਾਰੀ ਨਾਲ ਕਰ ਰਹੇ ਹਨ। ਬਾਕੀ 11ਵੇਂ ਅਧਿਆਇ ਦੇ 7ਵੇਂ ਹਿੱਸੇ ਵਿੱਚ। ਧੰਨਵਾਦ।